ਕੁਝ ਸਮੇਂ ਬਾਅਦ ਵੀ ਸਾਡਾ ਨਜ਼ਰੀਆ ਬਦਲਦਾ ਹੈ। ਹੁਣ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ 'ਚ ਵੀ ਬੜੇ ਐਸੇ ਸ਼ਬਦ ਆ। ਮੈਂ ਮੂਰਖ ਕੀ ਕੇਤਕ ਬਾਤ ਕੈ ਕੋਟ ਅਪਰਾਧੀ ਤਰਿਆ। ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ। ਕਿਤੇ ਸਾਨੂੰ ਸਮਝਾਉਣ ਲਈ ਮੂਰਖ ਵੀ ਕਿਹਾ ਸਤਿਗੁਰਾਂ ਨੇ। ਕਿਤੇ ਸਤਿਗੁਰਾਂ ਨੇ ਵੀ ਸੋਝੀ ਦਿੱਤੀ ਏ ਕਿ ਜੇ ਤੂੰ ਸਿਆਣਾ ਬਣਨਾ ਚਾਹੁੰਦਾ ਤੇ ਭਗਤੀ ਕਰ, ਬੰਦਗੀ ਸਿਮਰਨ ਕਰੇਗਾ, ਭਗਤੀ ਕਰੇਗਾ ਤੇ ਸਿਆਣਾ ਬਣੇਗਾ, ਨਹੀਂ ਤੇ ਡੁੱਬ ਜਾਏਗਾ, ਕਿਉਂਕਿ ਭਗਤ ਬਿਨਾ ਉਹ ਡੂਬੇ ਸਿਆਣੇ। ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਸਿਆਣੇ ਅਖਵਾਉਂਦੇ ਸਨ, ਉਹ ਵੀ ਭਗਤੀ ਤੋਂ ਬਿਨਾ ਡੁੱਬ ਗਏ, ਸਿਮਰਨ ਤੋਂ ਬਿਨਾ, ਬੰਦਗੀ ਤੋਂ ਬਿਨਾ ਡੁੱਬ ਗਏ। ਜਿਹੜੇ ਕਹਿੰਦੇ ਅਸੀਂ ਬੜਾ ਪੜ੍ਹਿਆ ਜੀ, ਕੋਈ ਕਿਤਾਬ ਹੀ ਨਹੀਂ ਛੱਡੀ। ਇੱਕ ਮੁਸਲਮਾਨ ਰਾਜਾ ਹੈ, ਉਸ ਰਾਜੇ ਦਾ ਇੱਕ ਬਜ਼ੁਰਗ ਕਹਿ ਲੋ ਕਿ ਨੌਕਰ ਹੈ। ਰਾਜਾ ਉਸ ਬਜ਼ੁਰਗ ਨੌਕਰ ਦਾ ਬੜਾ ਅਦਬ ਕਰਦਾ ਹੈ, ਬੜਾ ਸਤਿਕਾਰ ਕਰਦਾ ਹੈ। ਇਸ ਸਾਖੀ 'ਚ ਤੁਸੀਂ ਤੱਕੋਗੇ ਕਿ ਕਿਤੇ ਉਹ ਬਜ਼ੁਰਗ ਮੂਰਖ ਬਣ ਗਿਆ, ਪਰ ਜਦੋਂ ਉਹਦੀ ਸਿਆਣਪ ਨੂੰ ਤੱਕਿਆ ਰਾਜੇ ਨੇ ਤੇ ਕਹਿੰਦਾ ਇਹਦੇ ਵਰਗਾ ਸਿਆਣਾ ਕੋਈ ਨਹੀਂ, ਸਾਡੀ ਵੀ ਹਾਲਤ। ਕਹਿੰਦੇ ਉਹਨੂੰ ਹਰ ਵਕਤ ਆਪਣੇ ਨਾਲ ਰੱਖਦਾ, ਜਿੱਥੇ ਸੌਂਦਾ ਹੈ ਉਸੇ ਕਮਰੇ 'ਚ ਉਹਨੂੰ ਸਵਾਉਂਦਾ ਹੈ। ਵੱਡਾ ਹੋਣ ਕਰਕੇ, ਬਜ਼ੁਰਗ ਹੋਣ ਕਰਕੇ ਰਾਜਾ ਉਹਦਾ ਬੜਾ ਅਦਬ, ਬੜਾ ਸਤਿਕਾਰ ਕਰਦਾ ਹੈ। ਹਰੇਕ ਵਸਤੂ ਪਹਿਲਾਂ ਉਹਨੂੰ ਦਿੰਦਾ ਹੈ, ਫਿਰ ਆਪ ਛਕਦਾ ਹੈ। ਇੰਨਾ ਪਿਆਰ ਹੈ ਦੋਵਾਂ 'ਚ, ਲੱਗਦਾ ਹੀ ਨਹੀਂ ਕਿ ਉਹ ਉਹਦਾ ਨੌਕਰ ਹੈ। ਤੇ ਉਹ ਬਜ਼ੁਰਗ ਵੀ ਬੜੀ ਸੇਵਾ ਕਰਦਾ ਰਾਜੇ ਦੀ, ਬਹੁਤ ਅਦਬ ਕਰਦਾ ਹੈ, ਬਹੁਤ ਸਤਿਕਾਰ ਕਰਦਾ ਹੈ ਰਾਜੇ ਦਾ। ਸਮਾਂ ਆਪਣੀ ਤੋਰ ਤੁਰਦਾ ਗਿਆ। ਇੰਨਾ ਪਿਆਰ ਸੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਕਿ ਕਦੀ ਰਾਜੇ ਨੇ ਨੌਕਰ ਸਮਝਿਆ ਨਹੀਂ ਉਸ ਬਜ਼ੁਰਗ ਨੂੰ, ਵੱਡਾ ਹੋਣ ਕਰਕੇ ਉਹਦਾ ਅਦਬ ਕਰਨਾ, ਸਤਿਕਾਰ ਕਰਨਾ।
ਤੇ ਇੱਕ ਦਿਨ ਕਿਸੇ ਜੰਗਲ ਵਿੱਚ ਚਲੇ ਗਏ ਤੇ ਰਸਤਾ ਭੁੱਲ ਗਏ। ਜਦੋਂ ਰਾਹ ਤੋਂ ਭਟਕੇ, ਥੋੜ੍ਹੀ ਦੂਰ ਗਏ ਤੇ ਇੱਕ ਦਰਖਤ ਸੀ, ਜਿਸ ਦਰਖਤ ਦੇ ਥੱਲੇ ਬੈਠ ਕੇ ਆਰਾਮ ਕੀਤਾ ਕੁਝ ਸਮਾਂ। ਫਿਰ ਉੱਠ ਕੇ ਚੱਲਣ ਲੱਗੇ ਤੇ ਜਿਸ ਦਰਖਤ ਦੇ ਥੱਲੇ ਘੋੜਾ ਬੱਧਾ ਸੀ, ਉਹਦੇ ਤੇ ਜਦੋਂ ਰਾਜਾ ਚੜ੍ਹਿਆ ਤੇ ਉਹਦੇ ਤੇ ਫਲ ਲੱਗੇ ਹੋਏ ਸੀ। ਉਸ ਰਾਜੇ ਨੇ ਹੱਥ ਉੱਚਾ ਕੀਤਾ ਤੇ ਉਸ ਫਲ ਨੂੰ ਤੋੜ ਲਿਆ। ਤੋੜਨ ਤੋਂ ਬਾਅਦ ਜਿਵੇਂ ਉਹਦੀ ਆਦਤ ਸੀ ਕਿ ਪਹਿਲਾਂ ਚੀਜ਼ ਉਹ ਬਜ਼ੁਰਗ ਨੂੰ ਦਿੰਦਾ ਸੀ, ਉਸ ਫਲ ਨੂੰ ਤੋੜਿਆ, ਉਹਨੂੰ ਕੱਟਿਆ, ਇੱਕ ਪੀਸ ਉਸ ਬਜ਼ੁਰਗ ਨੂੰ ਦਿੱਤਾ, ਉਹਨੇ ਖਾ ਲਿਆ। ਉਹਨੇ ਫਿਰ ਮੰਗ ਕੀਤੀ ਕਿ ਹੋਰ ਦਵੋ। ਉਹਨੇ ਦੂਸਰਾ ਪੀਸ ਕੱਟਿਆ, ਵੀ ਦੇ ਦਿੱਤਾ। ਉਹਨੇ ਫਿਰ ਮੰਗ ਕੀਤੀ, ਤੀਜਾ, ਚੌਥਾ, ਪੰਜਵਾਂ, ਏਦਾਂ ਕਰਦਿਆਂ ਕਰਦਿਆਂ ਇੱਕ ਪੀਸ ਰਹਿ ਗਿਆ। ਰਾਜੇ ਦੀ ਨਿਗਾਹ 'ਚ ਬਜ਼ੁਰਗ ਬੜਾ ਸਿਆਣਾ ਸੀ, ਪਰ ਅੱਜ ਉਹਦੀ ਸਿਆਣਪਤਾ ਲੱਗਦਾ ਕਿ ਮੂਰਖਤਾ 'ਚ ਬਦਲ ਗਈ। ਰਾਜੇ ਨੇ ਉਹਨੂੰ ਇੱਕ ਫਾੜੀ ਦਿੱਤੀ, ਕਰਦੇ ਕਰਦੇ ਸਾਰਾ ਫਲ ਜਿਹੜਾ ਸੀ ਉਹ ਖਾ ਚੱਲਿਆ ਤੇ ਇੱਕ ਫਾੜੀ ਰਹਿ ਗਈ। ਰਾਜੇ ਨੂੰ ਬਹੁਤ ਗੁੱਸਾ ਆਇਆ, ਮਨ 'ਚ ਬੜਾ ਗੁੱਸਾ ਆਇਆ ਤੇ ਸੋਚਦਾ ਕਿ ਬੜਾ ਮੂਰਖ ਹੈ, ਬੜਾ ਪਾਗਲ ਹੈ। ਮੈਂ ਇਹਦਾ ਇੰਨਾ ਅਦਬ ਕਰਦਾ, ਇੰਨਾ ਸਤਿਕਾਰ ਕਰਦਾ, ਹਾਲਾਂਕਿ ਮੈਂ ਰਾਜਾ ਹਾਂ, ਇਹ ਮੇਰਾ ਨੌਕਰ ਹੈ, ਪਰ ਇਸ ਬਜ਼ੁਰਗ ਦੀ ਅਕਲ ਮਾਰੀ ਗਈ, ਏਡਾ ਮੂਰਖ ਕਿ ਮੈਨੂੰ ਇੱਕ ਵੀ ਫਾੜੀ ਨਹੀਂ ਖਾਣ ਦੇ ਰਿਹਾ। ਹੁਣ ਜਿਹੜੀ ਉਹ ਫਾੜੀ ਉਸ ਰਾਜੇ ਦੇ ਹੱਥ ਵਿੱਚ ਸੀ ਨਾ, ਉਹਨੂੰ ਵੀ ਖੋਹਣ ਪੈ ਗਿਆ। ਕਹਿੰਦਾ, ਇਹ ਵੀ ਮੈਨੂੰ ਦਿਓ। ਕਹਿੰਦਾ, ਕਮਾਲ ਹੈ, ਮੈਂ ਸਮਝਦਾ ਤੁਸੀਂ ਬਹੁਤ ਸਿਆਣੇ ਹੋ, ਮੈਂ ਸਮਝਦਾ ਤੁਹਾਡੇ 'ਚ ਬਹੁਤ ਅਕਲ ਹੈ, ਬਜ਼ੁਰਗ ਹੋ, ਪਰ ਅੱਜ ਪਤਾ ਲੱਗ ਗਿਆ ਤੁਹਾਡੇ ਵਰਗਾ ਮੂਰਖ ਕੋਈ ਨਹੀਂ। ਮੈਂ ਰਾਜਾ ਹੋਣ ਦੇ ਬਾਵਜੂਦ ਇੰਨਾ ਅਦਬ ਸਤਿਕਾਰ ਕਰਦਾ। ਮੈਂ ਤੁਹਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ, ਜਿੱਥੇ ਮੈਂ ਸੌਣਾ ਉੱਥੇ ਤੁਹਾਨੂੰ ਸੁਆਨਾ। ਖਾਣ ਪੀਣ ਦੀ ਵਸਤੂ ਸਭ ਤੋਂ ਪਹਿਲਾਂ ਤੁਹਾਨੂੰ ਦੇਣਾ, ਆਹ ਫਲ ਵੀ ਸਭ ਤੋਂ ਪਹਿਲਾਂ ਤੁਹਾਨੂੰ ਕੱਟ ਕੇ ਦਿੱਤਾ ਹੈ। ਤੇ ਤੁਸੀਂ ਮੇਰਾ ਕਿੰਨਾ ਕੁ ਅਦਬ ਕਰਦੇ ਹੋ, ਸਤਿਕਾਰ ਕਰਦੇ ਹੋ, ਮੈਂ ਅੱਜ ਵੇਖ ਲਿਆ। ਇਹ ਫਾੜੀ ਇੱਕ ਜਿਹੜੀ ਹੈ, ਤੁਸੀਂ ਇਹ ਵੀ ਮੈਨੂੰ ਖਾਣ ਨਹੀਂ ਦਓਗੇ? ਤੇ ਉਹ ਬਜ਼ੁਰਗ ਨੌਕਰ ਕਹਿੰਦਾ, ਨਹੀਂ, ਮੈਂ ਇਹ ਵੀ ਖਾਣ ਨਹੀਂ ਦਵਾਂਗਾ। ਉਹ ਖੋਹਣ ਪੈ ਗਿਆ।
ਉਹ ਰਾਜੇ ਤੋਂ ਖੋਹੰਦਾ ਹੈ ਵਾਰ, ਰਾਜਾ ਦਿੰਦਾ ਨਹੀਂ, ਕਹਿੰਦਾ ਕਿ ਤੁਸੀਂ ਬਹੁਤ ਵੱਡੇ ਮੂਰਖ ਹੋ, ਪਾਗਲ ਹੋ ਗਏ ਹੋ, ਤੁਸੀਂ ਆਹ ਫਾੜੀ ਵੀ ਮੈਨੂੰ ਖਾਣ ਨਹੀਂ ਦੇ ਰਹੇ। ਤੁਹਾਡੀ ਅੱਜ ਮੂਰਖਤਾ ਪ੍ਰਗਟ ਹੋ ਗਈ। ਰਾਜੇ ਤੋਂ ਖੋਹਣ ਦਾ ਯਤਨ ਕੀਤਾ, ਪਰ ਰਾਜੇ ਨੇ ਦਿੱਤੀ ਨਾ। ਉਹ ਫਾੜੀ ਜਦੋਂ ਰਾਜੇ ਨੇ ਆਪਣੇ ਮੂੰਹ ਦੇ ਵਿੱਚ ਪਾਣ ਲੱਗਾ, ਉਹਨੂੰ ਇੱਕ ਚੱਕ ਮਾਰਿਆ ਨਾ, ਤੇ ਫਰੂਟ ਬੜਾ ਕੌੜਾ ਸੀ, ਜ਼ਹਿਰ ਵਰਗਾ ਸੀ। ਉਹ ਫਰੂਟ ਜ਼ਹਿਰ ਵਰਗਾ ਸੀ। ਹੁਣ ਵੇਖਿਓ, ਰਾਜੇ ਦੀ ਨਿਗਾਹ ਚੋਂ ਬੰਦਾ ਮੂਰਖ ਸੀ ਕਿ ਤੂੰ ਮੈਨੂੰ ਇੱਕ ਵੀ ਫਾੜੀ ਨਹੀਂ ਖਾਣ ਦੇ ਰਿਹਾ। ਪਰ ਜਦੋਂ ਉਹ ਲਾਸਟ ਜਿਹੜਾ ਬਚਿਆ ਪੀਸ ਸੀ, ਉਹਨੂੰ ਉਹਨੇ ਚੱਕ ਮਾਰਿਆ ਤੇ ਉਹ ਜ਼ਹਿਰ ਨਾਲੋਂ ਕੌੜਾ। ਰਾਜਾ ਕਹਿੰਦਾ, ਰਾਜੇ ਨੇ ਫਿਰ ਕਿਹਾ, ਵੇਖੋ ਉਹਦੀ ਸ਼ਬਦਾਵਲੀ, ਰਾਜਾ ਕਹਿੰਦਾ, ਤੂੰ ਮੂਰਖ ਹੈ? ਜਦੋਂ ਫਲ ਖਾਣ ਨਹੀਂ ਸੀ ਦੇ ਰਿਹਾ, ਉਦੋਂ ਵੀ ਰਾਜਾ ਕਹਿੰਦਾ ਸੀ ਮੂਰਖ ਹੈ। ਜਦੋਂ ਰਾਜੇ ਨੇ ਉਹਨੂੰ ਚੱਕੀ ਮਾਰੀ, ਉਹਨੂੰ ਖਾਧਾ, ਤੇ ਉਸ ਸਮੇਂ ਵੀ ਰਾਜਾ ਕਹਿੰਦਾ, ਤੂੰ ਮੂਰਖ ਹੈ, ਇੰਨਾ ਜ਼ਹਿਰ ਵਰਗਾ ਕੌੜਾ ਫਲ ਤੂੰ ਖਾ ਗਿਆ। ਤੇ ਉਹ ਬਜ਼ੁਰਗ ਨੌਕਰ ਦੇ ਸ਼ਬਦ ਸਨ, ਕਹਿੰਦਾ, ਮੇਰਾ ਮਾਲਕ ਆਪਣੇ ਹੱਥ ਤੋਂ ਜੋ ਵੀ ਵਸਤੂ ਦਵੇ, ਮੈਂ ਨਾ ਖਾਵਾਂ, ਇਹਦੇ ਚ ਮੇਰੀ ਮੂਰਖਤਾ ਹੈ। ਕਹਿੰਦਾ, ਫਿਰ ਐਡਾ ਕੌੜਾ ਫਲ ਤੂੰ ਕਿਵੇਂ ਖਾ ਗਿਆ? ਕਹਿੰਦਾ ਜੀ, ਜਿਹੜਾ ਮਾਲਕ ਦੇ ਹੱਥਾਂ ਚੋਂ ਆਇਆ, ਉਹ ਕੌੜਾ ਨਹੀਂ ਰਿਹਾ, ਉਹ ਮਿੱਠਾ ਹੋ ਗਿਆ। ਜਿਹੜਾ ਮੇਰੇ ਮਾਲਕ ਦੇ ਹੱਥਾਂ ਚੋਂ ਆਇਆ ਫਲ, ਉਹ ਕੌੜਾ ਨਹੀਂ ਰਿਹਾ, ਉਹ ਮਿੱਠਾ ਹੋ ਗਿਆ। ਇਸ ਕਰਕੇ ਜੋ ਵੀ ਤੁਸੀਂ ਦਿੰਦੇ ਹੋ, ਅੱਜ ਤੱਕ ਮੈਂ ਕਦੀ ਤੁਹਾਨੂੰ ਮਨ੍ਹਾ ਨਹੀਂ ਕੀਤਾ, ਇਨਕਾਰ ਨਹੀਂ ਕੀਤਾ। ਇਹ ਤੁਹਾਨੂੰ ਤਾਂ ਨਹੀਂ ਸੀ ਖਾਣ ਦੇ ਰਿਹਾ, ਕਿਉਂਕਿ ਇਹ ਫਲ ਵਾਕਈ ਜ਼ਹਿਰ ਵਰਗਾ ਕੌੜਾ ਸੀ, ਤੁਸੀਂ ਨਾ ਕਿਤੇ ਖਾ ਲਓ। ਇਸ ਲਈ ਮੈਂ ਤੁਹਾਡੇ ਤੋਂ ਵਾਰ-ਵਾਰ ਮੰਗੀ ਗਿਆ, ਮੰਗੀ ਗਿਆ। ਕਿਉਂ? ਕਿਉਂਕਿ ਤੁਸੀਂ ਮੇਰੇ ਮਾਲਕ ਹੋ। ਨੌਕਰ ਜਿਹੜਾ ਹੈ, ਉਹ ਇਸ ਚੀਜ਼ ਨੂੰ ਨਿਗਲ ਜਾਏ, ਖਾ ਲੇਗਾ ਤੇ ਕੋਈ ਗੱਲ ਨਹੀਂ, ਪਰ ਮਾਲਕ ਨੂੰ ਦੁੱਖ ਨਾ ਪਹੁੰਚੇ, ਇਸ ਲਈ ਮੈਂ ਆਪਣੀ ਵਫਾਦਾਰੀ ਦਾ ਸਬੂਤ ਦਿੱਤਾ ਹੈ।
ਉਹਨੇ ਚੁੱਕ ਕੇ ਉਸ ਬਜ਼ੁਰਗ ਨੂੰ ਆਪਣੀ ਗਲਵੱਕੜੀ ਚ ਲਿਆ। ਕਹਿੰਦਾ, ਮੈਨੂੰ ਮਾਫ ਕਰ ਦਿਓ, ਤੁਸੀਂ ਬਹੁਤ ਵੱਡੇ ਵਾਕਿਆ ਸਿਆਣੇ ਹੋ, ਤੁਹਾਡੇ ਵਰਗਾ ਕੋਈ ਸਿਆਣਾ ਨਹੀਂ ਹੋ ਸਕਦਾ, ਤੁਹਾਡੇ 'ਚ ਵਾਕਈ ਬਹੁਤ ਲਿਆਕਤ ਹੈ। ਕਿਤੇ ਉਹਦੇ ਸ਼ਬਦ ਸਨ, ਤੂੰ ਮੂਰਖ ਹੈ। ਤੇ ਜਦੋਂ ਉਸ ਬੰਦੇ ਦੀ ਅੰਦਰਲੀ ਤੀਬਰਤਾ ਨੂੰ ਵੇਖਿਆ, ਪਿਆਰ ਨੂੰ ਵੇਖਿਆ, ਉਹਦੀ ਲਗਨ ਨੂੰ ਵੇਖਿਆ, ਆਪਣੇ ਮਾਲਕ ਪ੍ਰਤੀ ਜਿਹੜੀ ਉਹਦੀ ਭਾਵਨਾ ਸੀ ਉਹਨੂੰ ਵੇਖਿਆ ਨਾ, ਤੇ ਰਾਜੇ ਤੋਂ ਰਿਹਾ ਨਹੀਂ ਗਿਆ, ਆਪਣੀ ਗਲਵੱਕੜੀ ਚ ਲੈ ਗਿਆ। ਕਹਿੰਦਾ, ਤੁਸੀਂ ਬਹੁਤ ਵੱਡੇ ਸਿਆਣੇ ਹੋ, ਮੇਰੇ ਤੋਂ ਭੁੱਲ ਹੋ ਗਈ, ਮੇਰੇ ਤੋਂ ਗਲਤੀ। ਨੌਕਰ ਕਹਿੰਦਾ, ਨਹੀਂ ਰਾਜਨ, ਤੁਹਾਡੇ ਵਰਗਾ ਸਿਆਣਾ ਕੋਈ ਨਹੀਂ, ਅਸੀਂ ਤੇ ਮੂਰਖ ਹਾਂ। ਤੁਹਾਡੇ ਵਰਗਾ ਕੋਈ ਸਿਆਣਾ ਨਹੀਂ, ਅਸੀਂ ਮੂਰਖ ਹਾਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਬੜੇ ਲੋਕ ਇੱਕ ਦੂਜੇ ਨੂੰ ਮੂਰਖ ਬਣਾਉਣ 'ਚ ਲੱਗੇ ਆ। ਬੜੇ ਲੋਕ ਆਪਣੇ ਆਪ ਨੂੰ ਸਿਆਣੇ ਦੱਸਦੇ ਆ। ਕਦੀ ਕਿਸੇ ਮੂਰਖ ਨੇ ਕਿਹਾ ਮੈਂ ਮੂਰਖ ਹਾਂ? ਕਦੀ ਕਿਸੇ ਪਾਗਲ ਨੇ ਕਿਹਾ ਮੈਂ ਪਾਗਲ ਹਾਂ? ਪਰ ਇੱਕ ਗੱਲ ਹੋਰ ਨੋਟ ਕਰਿਓ, ਹਾਂ, ਮੂਰਖ ਬੰਦੇ ਆਪਣੇ ਆਪ ਨੂੰ ਸਿਆਣਾ ਜ਼ਰੂਰ ਕਹਿੰਦੇ ਆ। ਸਿਆਣਾ ਬੰਦਾ ਕਦੀ ਨਹੀਂ ਕਹੇਗਾ ਮੈਂ ਬੜਾ ਸਿਆਣਾ। ਉਹ ਕਹੇਗਾ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਉਹ ਆਪਣੇ ਆਪ ਨੂੰ ਔਗਣਾਂ ਨਾਲ ਭਰੇ ਹੋਏ ਦੱਸਣਗੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਅਸੀਂ ਮੂਰਖ ਹਾਂ। ਕੋਟ ਅਪਰਾਧੀ ਤਰਿਆ ਰੇ। ਪਰ ਮੂਰਖ ਵੀ ਉਹਦੇ ਦਰ ਤੇ ਜੇ ਕੋਈ ਆ ਜਾਣ ਤੇ ਤਰ ਜਾਂਦੇ ਆ। ਕਰੋੜਾਂ ਅਪਰਾਧ ਕਰਕੇ ਵੀ ਉਹਦੇ ਦਰ ਤੇ ਕੋਈ ਆ ਜਾਏ ਤੇ ਤਰ ਜਾਂਦਾ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਉਸ ਮਾਲਕ ਨੂੰ ਸੁਣਿਆ, ਵੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਉਹ ਦੁਬਾਰਾ ਤੋਂ ਗਰਭ ਜੂਨ ਚ ਨਹੀਂ ਆਇਆ, ਉਹਦਾ ਜਨਮ ਮਰਨ ਕੱਟਿਆ ਗਿਆ। ਦੁਨੀਆ ਤੇ ਬੜੇ ਲੋਕ ਮੂਰਖ ਨੇ, ਬੜੇ ਲੋਕ ਸਿਆਣੇ ਨੇ, ਪਰ ਜਦੋਂ ਇਸ ਨਜ਼ਰੀਏ ਨਾਲ ਤੱਕੋਗੇ ਤੇ ਫਿਰ ਕੋਈ ਮੂਰਖ ਨਜ਼ਰ ਨਹੀਂ ਆਵੇਗਾ, ਕੋਈ ਸਿਆਣਾ ਨਜ਼ਰ ਨਹੀਂ ਆਵੇਗਾ। ਫਿਰ ਇਹੀ ਹੈ ਕਿ ਰੱਬ, ਜੇ ਕੋਈ ਮੂਰਖ ਹੈ ਤੇ ਤੇਰੀ ਰਜ਼ਾ ਹੈ, ਜੇ ਕੋਈ ਸਿਆਣਾ ਹੈ ਤੇ ਤੇਰੀ ਦਾਤ ਹੈ। ਪਰ ਕਦੀ ਮੂਰਖ ਬੰਦਿਆਂ ਨੇ ਆਪਣੇ ਆਪ ਨੂੰ ਮੂਰਖ ਨਹੀਂ ਕਿਹਾ, ਉਹ ਹਮੇਸ਼ਾ ਸਿਆਣੇ। ਇਸ ਲਈ ਅਸੀਂ